ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Prime Punjab TV ਤੇ, ਮੈਂ ਹਾਂ ਅਮਨਦੀਪ ਸਿੰਘ ਚੰਡ। ਆ ਜਿਸ ਤਰੀਕੇ ਦੇ ਨਾਲ ਅਸੀਂ ਅਮਰੀਕਾ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕਰਦੇ ਰਹਿੰਦੇ ਆ, ਅੱਜ ਇੱਕ ਯੂਬਾ ਸਿਟੀ ਦੀ ਖਬਰ ਸਾਂਝੀ ਕੀਤੀ ਸੀ ਤੇ ਉਸ ਤੋਂ ਬਾਅਦ ਇੱਕ ਹੋਰ ਸਾਡੇ ਵੀਰ ਨੇ ਆ PUNJAB ਤੋਂ, ਤੇ ਉਹਨਾਂ ਦਾ ਫੋਨ ਆ ਗਿਆ ਕਿ ਬਾਈ ਜੀ ਸਾਡੇ ਵੀ ਜਿਹੜੇ ਬੰਦੇ ਨੇ ਉਹ ਚੱਕੇ ਗਏ ਨੇ, ਤੇ ਭਾਜੀ ਹੁਣੀ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਹੀ ਹੈਗੇ ਨੇ, ਆਪਾਂ ਗੱਲਬਾਤ ਸਾਂਝੀ ਕਰਦੇ ਹਾਂ। ਆ ਭਾਜੀ, ਸਵਾਗਤ ਹੈ ਤੁਹਾਡਾ Prime Punjab TV ਤੇ। ਜੇਕਰ ਤੁਸੀਂ ਆਪਣਾ ਨਾਮ ਦੱਸਣਾ ਚਾਹੁੰਦੇ ਹੋ, ਕਿੱਥੇ ਰਹਿੰਦੇ ਹੋ, ਤਾਂ ਪਲੀਜ਼ ਤੁਸੀਂ ਦੱਸ ਸਕਦੇ ਹੋ।
ਮੈਂ ਕੈਲੀਫੋਰਨੀਆ ਰਹਿਣਾ, ਪਰ ਮੈਂ ਨਾਂ ਨਹੀਂ ਦੱਸਣਾ ਚਾਹੁੰਦਾ, ਪਰ ਮੈਨੂੰ ਇਹ ਆ ਕਿ ਬੜਾ ਦੁੱਖ ਹੋਇਆ ਕਿਉਂਕਿ ਬੰਦੇ ਮਾੜੇ ਸੀ ਵਿਚਾਰੇ ਨੇ, ਇੱਕ ਨੂੰ ਦੋ ਸਾਲ ਹੋਏ ਸੀ ਇਹਨੂੰ, ਪੈਸੇ ਵੀ ਨਹੀਂ ਪੂਰੇ ਹੋਏ ਉਸ ਬੰਦੇ ਦੇ ਵਿਚਾਰੇ ਦੇ।
ਨਹੀਂ, ਮੈਂ ਤੁਹਾਡੇ ਕੋਲ ਕੋਈ ਗੱਲ ਨਹੀਂ, ਆਪਾਂ ਨਾਮ ਅ, ਦਰਸ਼ਕਾਂ ਦੇ ਨਾਲ ਸਾਂਝਾ ਨਹੀਂ ਕਰਦਾ ਹੈ। ਆ ਮੈਨੂੰ ਤੁਸੀਂ ਦੱਸਿਓ ਕਿ ਕ- ਅ, ਕਿਹਦੀ ਗੱਲ ਕਰ ਰਹੇ ਹੋ, ਕਿਹੜੇ ਬੰਦੇ ਤੁਹਾਡੇ ਜਿਹੜੇ ਆ ਆਈਸ ਨੇ ਚੱਕੇ ਹੈਗੇ ਜੇ?
ਹਾਂਜੀ ਹਾਂਜੀ। ਉਹ ਇੱਕ ਇੱਕ ਬੰਦਾ ਡਰਾਈਵਰ ਸੀ, ਉਹਨੂੰ ਵੀ ਉਹ ਵੀ ਦੋ ਹਜ਼ਾਰ ਇੱਥੇ ਪੰਦਰਾਂ ਚ ਤਕਰੀਬਨ ਆਇਆ ਸੀ ਕੈਨੇਡਾ ਤੋਂ, ਹਨਾ, ਕੈਨੇਡਾ ਤੋਂ।
ਠੀਕ ਹੈ ਜੀ।
ਤੇ ਉਹ ਬੰਦਾ ਅੱਜ ਵਿਚਾਰਾ ਇੱਕ ਮੁਸਲਮਾਨ ਸੀ, ਉਹਦੇ ਨਾਲ ਟੀਮ ਟੀਮ ਡਰਾਈਵਰ ਸੀ ਉਹ ਦੋਵੇਂ ਨੇ। ਤੇ ਉਹ ਮੁਸਲਮਾਨ ਜਿਹੜਾ ਉਹ ਗ੍ਰੀਨ ਕਾਰਡ ਸੀ। ਉਹਨਾਂ ਨੇ ਉਹ ਸਕੇਲ ਮਿਸ ਕੀਤੀ ਜਿਹੜੀ Oklahoma ਵਾਲੀ ਨਾ, ਉਹ ਮਿਸ ਕਰਕੇ ਨਾ ਦੂਸਰੇ ਪਾਸੇ ਨੂੰ ਤਿੰਨ ਸੌ ਤੇਤੀ ਦੇ ਪਤਾ ਹੋਣਾ ਜਿਹੜੇ ਟਰੱਕ ਵਾਲੇ, ਇਹਨਾਂ ਨੂੰ ਪਤਾ ਵੀ ਉਧਰੋਂ ਚਲੇ ਜਾਂਦੇ, ਉਧਰ ਲੋਕਲ ਰੋਡ ਹੈ।
ਠੀਕ। ਜੀ।
ਤੇ ਉਹਦੇ ਇੱਕ ਛੋਟੀ ਸਕੇਲ ਆਂਦੀ ਹੈ, ਉਹ ਸਕੇਲ ਦੇ ਵਿੱਚੋਂ ਲੰਘਣ ਲੱਗੇ ਤੇ ਉਹਨਾਂ ਨੇ ਉੱਥੇ ਆਈਸ ਵਾਲੇ ਖੜੇ ਸੀ ਕਿਤੇ, ਤੇ ਉਹ ਸਕੇਲ ਦੇ ਉਹ ਸਕੇਲ ਵੀ ਕਿਤੇ ਬੰਦ ਹੀ ਹੁੰਦੀ ਜ਼ਿਆਦਾਤਰ, ਮਤਲਬ ਕਿ ਚੌਵੀ ਘੰਟੇ ਚ ਕਿਤੇ ਇੱਕ ਦੋ ਘੰਟਾ ਖੁੱਲਦੀ ਕਿਤੇ ਕਦਾਲੀ।
ਠੀਕ ਹੈ। ਹੂੰ। ਠੀਕ ਹੈ।
ਤੇ ਉਸ ਦਿਨ ਅੱਜ ਖੁੱਲੀ ਸੀ ਕਿਤੇ, ਤੇ ਉਹ ਜਦੋਂ ਉੱਥੋਂ ਲੰਘਣ ਲੱਗੇ ਤੇ ਉਹ ਮੁਸਲਮਾਨ ਮੁੰਡਾ ਚਲਾ ਰਿਹਾ, ਉਹ ਪਿੱਛੇ ਸਲੀਪ ਕਰ ਰਿਹਾ ਸੀ ਜਿਹੜਾ ਜਿਹਨੂੰ ਚੱਕਿਆ, ਉਹ ਗ੍ਰੀਨ ਕਾਰਡ ਸੀ ਮੁਸਲਮਾਨ ਮੁੰਡਾ ਜਿਹੜਾ ਨਾ।
ਠੀਕ ਹੈ।
ਤੇ ਉਹ ਜਦੋਂ ਉਹਨਾਂ ਨੇ ਰੋਕਿਆ ਤੇ ਉਹ ਕਹਿੰਦੇ ਵੀ ਆਪਣੀ ਲਾਗ ਬੁੱਕ ਤੇ ਜੋ ਵੀ ਉਹਨਾਂ ਨੇ ਸਭ ਕੁਝ ਦੇਖਿਆ ਦੁਖਿਆ, ਤੇ ਕਹਿੰਦੇ ਕਿ ਪਿੱਛੇ ਕੌਣ ਹੈ, ਤੇ ਤੇਰਾ ਟੀਮ ਡਰਾਈਵਰ? ਉਹ ਕਹਿੰਦੇ ਹਾਂਜੀ। ਪਿੱਛੇ ਬੰਦਾ ਸੁੱਤਾ, ਕਹਿੰਦਾ ਠਾ ਲਓ ਉਹਨੂੰ। ਉਹ ਕਹਿੰਦਾ ਸਲੀਪ ਤੇ, ਕਹਿੰਦਾ ਸਲੀਪ ਕੋਈ ਚੱਕਰ ਨਹੀਂ, ਆ ਜਾ ਬਾਹਰ।
ਹੂੰ।
ਉਹਨਾਂ ਨੇ ਲਾਇਸੈਂਸ ਚੈੱਕ ਕੀਤਾ ਤੇ ਨਾਲ ਹੀ ਉਹਨੇ ਕਿਹਾ ਕਿ ਅਸੀਂ ਅਰੈਸਟ ਕਰਨਾ ਹੈ ਨਾ।
ਅੱਛਾ।
ਤੇ ਉਹਨਾਂ ਅਰੈਸਟ ਕਰ ਲਿਆ। ਤੇ ਉਹ ਬੜਾ ਜਿ- ਜਿੱਦਾਂ ਨਾ ਮਨ ਬੜਾ ਦੁਖੀ ਜਿਹਾ ਹੋਇਆ ਅੱਜ ਨਾ। ਤੇ ਇੱਕ ਮੁੰਡਾ ਹੋਰ ਸੀ, ਉਹ ਚਲਾਉਂਦਾ ਸੀ, ਉਹਨੂੰ ਦੋ ਸਾਲ ਹੀ, ਉਹਦਾ ਵਿਚਾਰਾ ਚਾਲੀ ਪੰਤਾਲੀ ਲੱਖ ਰੁਪਇਆ ਲਾ ਕੇ ਆਇਆ ਸੀ।
ਵਾਹਿਗੁਰੂ।
ਤੇ ਉਹ ਮੁੰਡਾ ਉਹ ਟਰੱਕ ਛੱਡ ਕੇ ਉਬਰ ਦੀ ਚਲਾ ਉਬਰ ਚਲਾਉਣ ਡਿਆ ਸੀ ਕੋਈ, ਹਨਾ, ਤੇ ਨਿਊ ਜਰਸੀ 'ਚ ਹੀ।
ਅੱਛਾ।
ਤੇ ਉਹ ਉਹਨੂੰ ਮਤਲਬ ਕਿ ਰੋਕ ਲਿਆ ਉਹਨਾਂ ਨੇ, ਹਨਾ।
ਹੂੰ।
ਰੋਕ ਕੇ ਤੇ ਉਹ ਜਿੱਦਾਂ ਪੁੱਛਦੇ ਪੁੱਛਦੇ ਵੀ ਤੇਰਾ ਸਟੇਟਸ ਕੀ ਆ, ਉਹਨੇ ਪੁੱਛਿਆ ਤੇ ਉਹ ਕਹਿੰਦੇ ਵੀ ਮੇਰਾ ਸਟੇਟਸ, ਮੈਂ ਇੱਕ ਅਸਾਈਲਮ ਦਾ ਕੇਸ ਲਾਇਆ।
ਹੂੰ।
ਕਹਿੰਦੇ ਤੇਰੇ ਬਿਆ- ਬਿਆਨ ਨਹੀਂ ਹੋਏ। ਚੱਲ ਉਹ ਵੀ ਗੱਡੀ ਉੱਥੇ ਰੱਖ ਉਹਨਾਂ ਖਿਲਾਰ ਲਈ ਤੇ ਉਹਨਾਂ ਨੂੰ ਅਰੈਸਟ ਕਰ ਲਿਆ।
ਵਾਹਿਗੁਰੂ।
ਤੇ
ਤੇ ਤੁਹਾਡੇ ਭਾਜੀ ਕੀ ਅ, ਰਿਸ਼ਤੇ ਦੇ ਵਿੱਚ ਕੀ ਲੱਗਦੇ ਜਾਂ ਪਿੰਡ ਦੇ ਮੁੰਡੇ ਤੁਹਾਡੇ?
ਰਿਸ਼ਤੇ ਦੇ ਰਿਸ਼ਤੇ 'ਚ ਹੀ ਜਿੱਦਾਂ ਸਾਡੇ ਆਪਣੇ ਸੀ, ਜਿ- ਹੁਣ ਮੇਰੇ ਨਾਲ ਤੁਹਾਨੂੰ ਕੀ ਦੱਸਾਂ ਕਿ ਆਪਣੇ ਸੀ, ਖਾਸ ਹੀ ਬੰਦੇ ਸੀ, ਤਾਂ ਹੀ ਤੁਹਾਡੇ ਨਾਲ ਇਹ ਕਰ ਰਿਹਾ ਹਾਂ।
ਜੀ, ਤੁਸੀਂ PUNJAB ਤੋਂ ਕਿੱਥੋਂ ਰਹਿਣ ਵਾਲੇ ਭਾਜੀ?
ਮੈਂ ਗੁਰਦਾਸਪੁਰ ਤੋਂ।
ਗੁਰਦਾਸਪੁਰ ਤੋਂ, ਠੀਕ ਹੈ।
ਹਾਂਜੀ।
ਤੇ ਤੁਸੀਂ ਵੀ ਇੱਥੇ ਕੀ ਕੰਮ ਕਰਦੇ, ਟਰੱਕ ਚਲਾਉਂਦੇ?
ਮੈਂ ਟਰੱਕ ਹੀ ਚਲਾਉਂਦਾ ਸੀ, ਪਰ ਮੈਂ ਭਰਾ ਛੱਡ ਬੈਠਾ ਯਾਰ ਹੁਣ, ਮਤਲਬ ਕਿ ਹਾਂ ਤੇ ਮਾੜੇ ਬੰਦੇ ਖਰਚੇ ਨਹੀਂ ਪੂਰੇ ਹੁੰਦੇ।
ਹਾਂ ਹਾਂ। ਇਹ ਨਾ ਭਾਜੀ, ਹਾਂਜੀ, ਅਸਲ ਚੱਕਰ ਕੀ ਹੈ ਕਿ ਸਮੇਂ ਦੇ ਹਿਸਾਬ ਦੇ ਨਾਲ ਅਸੀਂ ਤਾਂ ਸਾਡੇ ਜਿਹੜੇ ਟਰੱਕ ਵਾਲੇ ਵੀਰ ਹੈ, ਉਹਨਾਂ ਨੂੰ ਹਰ ਪ੍ਰੋਗਰਾਮ ਦੇ ਵਿੱਚ ਇਹ ਰਾਏ ਦਿੰਦੇ ਆ ਕਿ ਚਲੋ ਸਮਾਂ ਅ, ਇਸ ਸਮੇਂ ਜਿਹੜਾ ਹਾਲਾਤ ਚੱਲਦੇ ਪਏ ਨੇ, ਥੋੜ੍ਹਾ ਜਿਹਾ ਸੰਭਲ ਸੰਭਲ ਕੇ ਸਾਨੂੰ ਚੱਲਣਾ ਚਾਹੀਦਾ ਹੈਗਾ।
ਹਾਂਜੀ। ਹਾਂ,
ਤੇ ਜੇ
ਕਿਉਂਕਿ ਪਤਾ ਕੀ ਹੁੰਦਾ ਵੀਰ, ਉਹ ਪਹਿਲੇ ਖਰਚੇ ਬੰਦਾ ਵਧਾ ਲੈਂਦਾ ਹਨਾ। ਅਸੀਂ ਵੀ ਚਲੋ ਉਹ ਸ਼ਾਇਦ ਉਦਾਂ ਹੀ ਕੀਤਾ ਹੋਏ, ਲੇਕਿਨ ਉਹਨਾਂ ਨੂੰ ਥੋੜਾ ਜਿਹਾ ਕੱਟ ਕਰਨਾ ਪੈਂਦਾ, ਸਾਰਾ ਕੁਝ ਕੱਟ ਕਰਕੇ ਦੂਸਰਾ ਕੰਮ ਕਰ ਲਓ। ਮੈਂ ਮੈਨੂੰ ਤਕਰੀਬਨ ਪੰਜ ਛੇ ਮਹੀਨੇ ਹੋ ਗਏ ਮੈਂ ਛੱਡਤਾ ਸੀ ਹਨਾ, ਜਦੋਂ ਦਾ ਇਹ ਰੌਲਾ ਰਾਲਾ ਪਿਆ ਸੀ, ਮੈਂ ਛੱਡ ਕੇ ਤੋਂ ਉਬਰ ਚਲਾਉਣ ਡਿਆ, ਉਬਰ ਵੀ ਮੈਂ ਬੰਦ ਕਰਤੀ, ਫਿਰ ਮੈਂ ਪੈਟਰੋਲ ਪੰਪ ਤੇ ਕਰ ਲਿਆ, ਕੋਈ ਚੱਕਰ ਨਹੀਂ ਕਿ ਹੁਣ ਇਹ ਟਰੱਕ ਵਾਲੇ ਕਹਿੰਦੇ ਅਸੀਂ ਪੈਟਰੋਲ ਪੰਪ ਤੇ ਕੰਮ ਹੀ ਨਹੀਂ ਕਰ ਸਕਦੇ, ਪਰ ਕਰਨਾ ਪੈਣਾ, ਨਹੀਂ ਤੇ ਮਤਲਬ ਕਿ ਬਹੁਤ ਮੁਸ਼ਕਲ ਹੋ ਜਾਂਦੀ ਹੈ।
ਹਾਂਜੀ। ਬਿਲਕੁਲ। ਤੇ
ਹਾਂ, ਤੇ ਇਹ ਹ- ਤੁਹਾਡੇ ਨਾਲ ਮੈਂ ਤਾਂ ਸਾਂਝੀ ਕੀਤੀ ਕਿ ਮੈਂ ਬੜਾ ਮਤਲਬ ਜਿੱਦਾਂ ਮਨ ਹੋਇਆ ਦੁਖੀ ਜਿਹਾ, ਮੈਂ ਕਿਹਾ ਚੱਲ ਤੁਹਾਡੇ ਨਾਲ ਸਾਂਝੀ ਕਰਨਾ, ਕੋਈ ਹੋਰ ਵੀ ਬੰਦਾ ਬਚ ਜੇ ਕਿ ਸਕੇਲਾਂ ਮਿਸ ਨਾ ਕਰਿਓ।
ਹਾਂ, ਇਸ ਵੇਲੇ ਤਾਂ ਜਿਹੜਾ ਰੂਲ ਬ੍ਰੇਕ ਕਰਦਾ ਹੈ ਨਾ, ਉਹ ਤਾਂ ਦੇਖੋ ਰੂਲ ਇਸ ਵੇਲੇ ਤਾਂ ਜੇਕਰ ਸਹੀ ਵੀ ਬੰਦਾ ਜਾ ਰਿਹਾ ਹੈਗਾ ਤੇ ਉਹ ਵੀ ਗੱਡੀ ਲਾ ਕੇ ਚੱਕ ਲੈਂਦੇ ਟਰੱਕ ਡਰਾਈਵਰ, ਤਾਂ ਜਿਹੜਾ ਰੂਲ ਬ੍ਰੇਕ ਕਰ ਰਿਹਾ ਤਾਂ ਉਹਨੂੰ ਕਿੱਥੋਂ ਛੱਡਣਾ ਹੈਗਾ।
ਹੂੰ। ਉਹ ਨਹੀਂ, ਉਹ ਕਰ ਨਹੀਂ ਸੀ ਰਹੇ ਐਕਚੁਅਲੀ ਚ, ਉਹ ਨਾ ਰੋਡ ਹੀ ਉਹ ਜਾਂਦਾ ਸਹੀ ਜਾਂਦਾ, ਉਹ ਰੋਡ ਅੱਗੇ ਜਾ ਕੇ ਮਤਲਬ ਕਿ ਮਿਲ ਜਾਂਦਾ ਉਧਰ ਅੱਸੀ ਚ ਮਿਲ ਜਾਂਦਾ ਜਾ ਕੇ, ਪਰ ਉਹ ਹੈ ਰੋਡ ਹੀ ਹੈ, ਲੇਕਿਨ ਉੱਥੇ ਉਹ ਸਕੇਲ ਬੰਦ ਹੀ ਰਹਿੰਦੀ ਤਕਰੀਬਨ ਉਹ ਜ਼ਿਆਦਾਤਰ, ਮਤਲਬ ਕਿ ਚੌਵੀ ਘੰਟੇ ਚ ਕਦੇ ਇੱਕ ਦਾਲੀ, ਕਦੇ ਹਫਤੇ ਚ ਇੱਕ ਦੋ ਵਾਰੀ ਖੁੱਲਦੀ, ਉਹ ਵੀ ਇੱਕ ਘੰਟਾ ਅੱਧਾ ਘੰਟਾ।
ਠੀਕ ਹੈ। ਠੀਕ ਹੈ।
ਉਹ ਸਕੇਲ ਜਦ ਖੁੱਲੀ ਸੀ ਤਾਂ ਉੱਥੋਂ ਜਾਣਾ ਹੀ ਪੈਂਦਾ ਹਰ ਬੰਦੇ ਨੂੰ।
ਹੂੰ ਹੂੰ ਹੂੰ।
ਉਹ ਸਕੇਲ ਇਦਾਂ ਦੀ ਬਣਾਈ ਹੈ ਨਾ, ਉੱਥੋਂ ਹਰ ਗੱਡੀ ਉੱਥੋਂ ਜ- ਟਰੱਕ ਜਾਣਾ ਹੀ ਪੈਣਾ ਉੱਥੇ।
ਜੀ।
ਤੇ ਉਹ ਜਦੋਂ ਗਏ ਅੰਦਰ ਤੇ ਉਹ ਅੱਗੇ ਆਏ ਥੱਲੇ ਖੜੇ ਸੀ, ਉਹਨਾਂ ਨੇ ਮਤਲਬ ਚੱਕ ਲਿਆ। ਹੁਣ ਮੁੰਡਾ ਵਿਚਾਰਾ ਪਰੇਸ਼ਾਨ ਸੀ, ਉਹਦਾ ਕੋਈ ਸਾਰਾ ਕੁਝ ਜਿੱਦਾਂ ਖਤਮ ਹੀ ਹੋ ਗਿਆ, ਚਲੋ ਘਰੋਂ ਵੀ ਜਾਣਾ ਸੀ, ਘਰ ਵੀ ਜਾਂਦਾ ਖਰੀਦਿਆ।
ਬਿਲਕੁਲ ਜੀ, ਕਿਉਂਕਿ ਪੈਸੇ ਬੜੇ ਲਾ ਕੇ ਆਪਣੇ ਲੋਕ ਆਏ ਆ ਨਾ, ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਇਆ ਖਰਚ।
ਹਾਂ ਹਾਂ, ਚਲੋ ਉਹ ਦੂਸਰੇ ਮੁੰਡੇ ਦੇ ਤੇ ਪੈਸੇ ਵੀ ਪੂਰੇ ਹੋ ਗਏ ਸੀ, ਸਾਰਾ ਕੁਝ ਠੀਕ ਸੀ, ਪਰ ਕਈ ਵਾਰੀ ਹੁਣ ਬਈ ਜੀ ਤੁਹਾਨੂੰ ਪਤਾ ਬੱਚੇ ਜਵਾਨ ਹੋ ਜਾਂਦੇ, ਮਜਬੂਰੀਆਂ ਵੀ ਬਣ ਜਾਂਦੀਆਂ ਹਨਾ।
ਹੂੰ। ਬਿਲਕੁਲ।
ਤੇ ਹੁਣ ਜਿਉਂ ਜਿਉਂ ਬੱਚੇ, ਮੈਂ ਕਹਿੰਦਾ ਹੁੰਦਾ ਸੀ ਕਿਸੇ ਨੂੰ, ਮੈਂ ਕਿਹਾ ਮੈਂ ਯਾਰ ਤਿੰਨ ਚਾਰ ਸਾਲ ਲਾਣਾ ਜਾਂ ਚਲੇ ਜਾਣਾ, ਤੇ ਉਹ ਮੈਨੂੰ ਬੰਦਾ ਕਹਿੰਦਾ ਹੁੰਦਾ ਸੀ ਤੂੰ ਕਿੱਦਾਂ ਜਾਣਾ, ਤੇਰੇ ਕੋਲ ਕਿੰਨੇ ਕੁ ਪੈਸੇ ਨੇ? ਮੈਂ ਕਿਹਾ ਯਾਰ ਏਦਾਂ, ਕਹਿੰਦਾ ਮਕਾਨ ਤੇਰਾ ਬਣਿਆ ਨਹੀਂ ਹਨਾ, ਬੇਟੀ ਤੇਰੀ ਅਜੇ ਵਿਆਹਣ ਵਾਲੀ ਹੈ ਤੇ ਬੱਚੇ ਵੀ ਲੱਗੇ ਨਹੀਂ, ਤੇ ਤੂੰ ਤੂੰ ਐਵੇਂ ਮਾਰੀ ਨਾ ਸੱਟੇ, ਕਿੰਨੇ ਇੰਨੇ ਪੈਸੇ ਨਾਲ ਉੱਥੇ ਕੁਝ ਵੀ ਨਹੀਂ ਬਣਦਾ ਹਨਾ।
ਹੂੰ। ਹੂੰ।
ਮੈਨੂੰ ਮੈਨੂੰ ਬਾਕੀ ਜਦੋਂ ਉਹਨੂੰ ਗਿਣ ਕੇ ਦੱਸਦਾ ਸਾਰਾ ਕੁਝ ਤੇ ਮੈਂ ਕਿਹਾ ਗੱਲ ਤੇ ਠੀਕ ਹੈ ਯਾਰ ਤੇਰੀ।
ਬਾਕੀ ਭਾਜੀ, ਅਬ ਮਾਫ ਕਰਿਓ ਤੁਹਾਨੂੰ ਮੈਂ ਰੋਕ ਦਿੰਦਾ ਹੈ।
ਤੇ ਮੈਂ
ਅਸਲ ਦੇ ਵਿੱਚ ਸਾਡੇ ਜਿਹੜੇ ਬੰਦੇ ਆ ਨਾ, ਮੈਂ ਇੱਕ ਚੀਜ਼ ਸੋਚ ਲਿਆ ਕਿ ਪਤਾ ਨਹੀਂ ਅਸੀਂ ਕਿਹੜੇ ਖੂਹ ਪੱਟ ਲਏ ਆ ਜਿਹੜੇ ਭਰਦੇ ਭਰਨ ਤੇ ਹੀ ਨਹੀਂ ਆਉਂਦੇ।
ਹਾਂਜੀ। ਹਾਂਜੀ ਵੀਰ।
ਉਧਰੋਂ ਅਸੀਂ ਚੱਲਦੇ ਹਾਂਜੀ, ਤੇ ਜੇ ਕੁਝ ਚਾਰ ਪੈਸੇ ਜੁੜ ਵੀ ਜਾਂਦੇ ਆ, ਫਿਰ ਅਸੀਂ ਲਾਲਸਾ ਜਿਹੜੀ ਹੈ, ਲਾਲਸਾ ਜਿਹੜੀ ਸਾਡੀ ਵੱਧਦੀ ਜਾ ਰਹੀ ਹੈਗੀ ਹੈ, ਜਾਂ ਅਸੀਂ ਇੱਧਰ ਖਰਚੇ ਇੱਕ ਤਾਂ ਵਧਾ ਲੈਂਦੇ ਆ, ਤਾਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨਾ ਸਾਨੂੰ ਸੋਚਣੀਆਂ ਪੈਣੀਆਂ।
ਭਰਨ ਤੇ ਵੀ। ਹਾਂ। ਹਾਂ। ਹਾਂਜੀ।
ਬਾਕੀ ਜੇਕਰ ਅੱਜ ਦੇ ਮੋ- ਆ ਜਿਹੜੇ ਹਾਲਾਤ ਚੱਲਦੇ ਪਏ ਨੇ ਉਹਨਾਂ ਦੇ ਬਾਬਤ ਗੱਲ ਕੀਤੀ ਜਾਵੇ ਤਾਂ ਖਾਸ ਕਰਕੇ ਜਿਨ੍ਹਾਂ ਲੋਕਾਂ ਦੇ ਕੋਲ ਪੇਪਰ ਨਹੀਂ ਹੈ ਨਾ, ਜਿਨ੍ਹਾਂ ਦੇ ਕੇਸ ਚੱਲਦੇ ਪਏ ਨੇ, ਹਜੇ ਅਸਾਈਲਮ ਦੇ ਕੇਸ ਪੈਂਡਿੰਗ ਦੇ ਵਿੱਚ ਨੇ, ਉਹਨਾਂ ਵੀਰਾਂ ਨੂੰ ਖਾਸ ਕਰਕੇ ਲੋਕਲ ਹੀ ਰਹਿ ਰੂ ਕੇ ਕੋਈ ਕੰਮ ਕਰ ਲੈਣਾ ਚਾਹੀਦਾ, ਕੋਈ ਟਰੱਕ ਵੱਲ ਨਹੀਂ ਚੱਲਣਾ ਚਾਹੀਦਾ।
ਹਾਂਜੀ। ਹੂੰ।
ਕੋਈ ਗੱਲ ਨਹੀਂ, ਸਮਾਂ ਬਦਲੂਗਾ ਤੇ ਫਿਰ ਟਰੱਕ ਤੇ ਚੜ੍ਹ ਜਾਂਗੇ। ਜੇਕਰ ਅਮਰੀਕਾ 'ਚ ਰਵਾਂਗੇ ਤਾਂ ਹੀ ਕਮਾਈ ਕਰਾਂਗੇ, ਜੇਕਰ ਅਮਰੀਕਾ ਦੇ ਵਿੱਚ ਹੀ ਨਾ ਰਹੇ ਤੇ ਫਿਰ ਕਮਾਈ ਕਾਹਦੀ ਕਰ ਲੈਣੀ ਹੈ।
ਹਾਂਜੀ।
ਨਾਲੇ ਇੱਕ ਚੱਕਰ ਹੋਰ ਵੀ ਹੈ ਕਿ ਜਦੋਂ ਬੰਦਾ ਡਿਟੇਨ ਕਰ ਲੈਂਦੇ ਨੇ, ਇਹ ਸਮਝੋ ਕਿ ਜਦੋਂ ਤੁਸੀਂ ਬਾਰਡਰ ਟੱਪਿਆ ਸੀਗਾ ਫਿਰ ਉਹੀ ਕੰਡੀਸ਼ਨ 'ਚ ਬੰਦਾ ਚੱਲ ਜਾਂਦਾ ਭਾਜੀ।
ਹੂੰ। ਉੱਥੇ ਚਲੇ ਜਾਂਦਾ। ਨਾਲੇ ਇਹ ਇਹ ਪਤਾ ਕੀ ਹੁੰਦਾ, ਉਹ ਤੁਹਾਡੀ ਗੱਲ ਠੀਕ ਹੈ, ਥੋੜਾ ਜਿਹਾ ਹੁਣ ਅ, ਆਪਣੇ ਆਪ ਨੂੰ ਖਰਚੇ ਵੀ ਘਟਾਉਣੇ ਪੈਂਦੇ ਆ, ਘਰਦਿਆਂ ਨੂੰ ਵੀ ਦੱਸਣਾ ਪੈਂਦਾ, ਸਾਰਾ ਕੁਝ ਕਰਨਾ ਪੈਂਦਾ, ਹਨਾ।
ਜੀ।
ਹੁਣ ਇਦਾਂ ਤੇ ਨਹੀਂ ਆ ਕਿ ਅਸੀਂ ਹੁਣ ਜੇ ਪੰਜ ਛੇ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ ਕਮਾਉਂਦੇ ਸੀ ਤੇ ਹੁਣ ਉੱਥੇ ਚੱਲਦੇ ਰਹਿਣਾ।
ਜੀ।
ਤੇ ਤੁਹਾਡੀ ਗੱਲ ਬਹੁਤ ਸੋਹਣੀ ਹੈ, ਇਹ ਤੇ ਗੱਲ ਠੀਕ ਹੈ, ਆਪਣੇ ਆਪ ਨੂੰ ਵੀ ਦੇਖਣਾ ਪੈਣਾ ਕਿ ਅਸੀਂ ਪਹਿਲੇ ਕਿੱਥੇ ਸੀ ਤੇ ਅੱਜ ਕਿੱਥੇ ਆ।
ਬਿਲਕੁਲ।
ਤੇ ਹਨਾ, ਤੇ ਚਲੋ ਪਰ ਹਾਂ।
ਬਿਲਕੁਲ ਭਾਜੀ, ਤੇ ਬਹੁਤ ਬਹੁਤ ਸ਼ੁਕਰੀਆ ਭਾਜੀ, ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਇਹ ਸਾਂਝ ਪਾਈ।
ਹਾਂ।
ਤੇ ਵੀਰੋ ਰੂਲ ਬ੍ਰੇਕ ਨਾ ਕਰਿਓ ਜੀ।
ਉਹ ਮੈਂ ਤੁਹਾਨੂੰ ਹਾਂਜੀ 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 ਠੀਕ ਹੈ ਜੀ, ਠੀਕ ਹੈ।
ਜੀ ਜੀ ਬਿਲਕੁਲ ਜੀ, ਰੂਲ ਬ੍ਰੇਕ ਨਾ ਕਰਿਓ ਕੋਈ ਵੀ ਵੀਰ ਸਾਡਾ। ਤੇ ਆਪਾਂ ਸਾਰੇ ਆਸ ਤੇ ਦੁਆ ਤੇ ਅਰਦਾਸ ਕਰਦੇ ਹਾਂ ਪ੍ਰਮਾਤਮਾ ਦੇ ਅੱਗੇ ਕਿ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਹਾਂ।
ਤੇ ਕਿਉਂਕਿ ਪਿੱਛੇ ਜਿਹੜੇ ਹਾਲਾਤ ਨੇ ਨਾ, ਦੇਖੋ ਇੱਧਰ ਬੰਦਾ ਆਈਸ ਨੇ ਅਰੈਸਟ ਕਰ ਰਿਹਾ, ਜੋ ਮਾਪਿਆਂ ਦੇ, ਜੋ ਭੈਣ ਭਰਾਵਾਂ ਦੇ ਪਿੱਛੇ PUNJAB ਬੈਠਿਆਂ ਦੇ ਹਾਲਾਤ ਹੁੰਦੇ ਨਾ, ਉਹੀ ਬੰਦਾ ਜਾਣ ਸਕਦਾ ਜਿਹਦੇ ਤੇ ਬੀਤਦੀ ਹੈ।
ਹੂੰ। ਹਾਂਜੀ।
ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਬਾਈ ਜੀ, ਸਮਾਂ ਆ ਨਹੀਂ ਅਮਰੀਕਾ ਦੇ ਵਿੱਚ ਇਮੀਗ੍ਰੈਂਟ ਦੇ ਲਈ ਸਹੀ ਚੱਲ ਰਿਹਾ, ਜਿੰਨਾ ਆਪਣਾ ਬਚਾਅ ਹੋ ਸਕਦਾ ਹੈ ਉਹ ਕਰੋ ਜੀ।
ਜੀ ਜੀ। ਹਾਂਜੀ। ਪਤਾ ਕੀ, ਹੁਣ ਇੱਕ ਵੀਰ ਹੋਰ ਮੈਂ ਤੁਹਾਨੂੰ ਟੋਕਣਾ, ਜਿਹੜੀਆਂ ਵੀ ਸਕੇਲਾਂ ਦੂਸਰੇ ਪਾਸੇ ਰੋਡ ਨਿਕਲਦੇ ਨਾ ਅੱਜ ਕੱਲ, ਉੱਥੇ ਜ਼ਿਆਦਾ ਲੱਗੇ ਹੋਏ ਨੇ। ਜਿਹੜੇ ਮੇਨ ਹਾਈਵੇ ਇਹਨਾਂ 'ਚ ਕੋਈ ਲੋਕ ਉਹ ਘੱਟ ਆਈਸ ਵਾਲੇ ਆਉਂਦੇ ਨਾ, ਹੁਣ ਉਹ ਜਿਹੜੇ ਲਿੰਕ ਰੋਡ ਤੋਂ ਨਿਕਲਦੇ ਨਾ ਲੋਕ, ਤੇ ਉੱਥੇ ਧਿਆਨ ਰੱਖਿਓ, ਉੱਥੇ ਬਹੁਤ ਜ਼ਿਆਦਾ, ਉੱਥੇ ਤਕਰੀਬਨ ਅੱਸੀ ਪਰਸੈਂਟ ਫਸਣੇ ਹੀ ਫਸਣੇ।
ਜੀ। ਜੀ, ਬਹੁਤ ਸ਼ੁਕਰੀਆ ਬਾਈ ਜੀ ਵਿਚਾਰ ਸਾਂਝੇ ਕਰਨ ਲਈ ਤੇ ਸ- ਸਾਡੇ ਦਰਸ਼ਕਾਂ ਨੂੰ ਸਲਾਹ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਜਿਹੜੇ ਹਾਂ, ਠੀਕ ਹੈ ਜੀ। ਠੀਕ ਹੈ ਜੀ।